ਨਮਸਕਾਰ ਪਿਆਰੇ ਦਰਸ਼ਕੋ, ਅੱਜ ਅਸੀਂ ਇੱਕ ਬਹੁਤ ਹੀ ਮੰਦਭਾਗੀ ਖਬਰ ਦੇ ਰਾਹੀਂ ਕੁਝ ਜਾਣਕਾਰੀ ਸ਼ੇਅਰ ਕਰਨ ਲੱਗੇ ਹਾਂ। ਤੇ ਜਾਣਕਾਰੀ ਕੀ ਹੈ ਕਿ ਕਾਫੀ ਦਿਨਾਂ ਤੋਂ ਕਈ ਬਹੁਤ ਸਾਰੇ ਹਾਦਸੇ ਜਿਹੜੇ ਹੈ ਆਪਣੇ ਟਰੈਕਟਰਾਂ ਟਰਾਲੀਆਂ ਦੇ ਨਾਲ ਵਾਪਰ ਰਹੇ ਨੇ। ਦੱਸਿਆ ਜਾ ਰਿਹਾ ਕਿ ਸਾਨੂੰ ਕਾਫੀ ਲੋਕਾਂ ਦੇ ਫੋਨ ਆਉਂਦੇ ਸੀਗੇ ਕਿ ਜਿਹੜਾ ਟਰੈਕਟਰ ਹੈ ਉਹ ਕਿਸਾਨ ਦੇ ਵਾਸਤੇ ਐਗਰੀਕਲਚਰ ਦੇ ਲਈ ਵਰਤਿਆ ਜਾਂਦਾ ਹੈ, ਪਰ ਲੇਕਿਨ ਅੱਜ ਕੱਲ੍ਹ ਇਸ ਦੇ ਨਾਲ ਜਿਹੜਾ ਲੋਕ ਕਮਰਸ਼ੀਅਲ ਯੂਜ਼ ਕਰਨਾ ਸ਼ੁਰੂ ਕਰ ਦਿੱਤਾ ਹੋਇਆ ਹੈ, ਜਿਹਦੇ ਨਾਲ ਕਈ ਤਰ੍ਹਾਂ ਦੇ ਹਾਦਸੇ ਵਾਪਰ ਰਹੇ ਨੇ, ਕਿਉਂਕਿ ਟਰਾਲੀ ਵੱਡੀ ਲੰਬੀ ਹੁੰਦੀ ਹੈ, ਪਿੱਛੇ ਰਿਫਲੈਕਟਰ ਨਹੀਂ ਹੁੰਦੇ ਹਨ। ਲੇਕਿਨ ਜਿਹੜੀ ਰਾਤ ਘਟਨਾ ਵਾਪਰੀ ਹੈ, ਰਾਤੀ ਘਟਨਾ ਜਿਹੜੀ ਵਾਪਰੀ ਹੈ, ਉਹ ਟਰਾਲੀ ਜਿਹੜੀ ਹੈ ਕਾਫੀ ਅ, ਜਿਹੜੇ ਉਹਦੇ 'ਚ ਪਾਪੂਲਰ ਭਰੇ ਹੋਏ ਸੀਗੇ ਤੇ ਗੱਡੀ ਜਦੋਂ ਪਿੱਛੇ ਅ, ਆ ਕੇ ਉਹਦੇ ਨਾਲ ਟਕਰਾਈ ਤੇ ਗੱਡੀ ਬਿਲਕੁਲ ਖਤਮ ਹੋ ਚੁੱਕੀ ਹੈ ਤੇ ਜਿਹੜੇ ਵਿੱਚ ਦੋ ਲੜਕੇ ਬੈਠੇ ਸੀਗੇ ਉਹ ਵੀ ਖਤਮ ਹੋ ਗਏ ਨੇ। ਪਰ ਲੇਕਿਨ ਜਿਹੜਾ ਲੜਕੇ ਦੇ ਪਿਤਾ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਮੁੱਖ ਮੰਤਰੀ ਸਾਹਿਬ ਤੋਂ ਮੰਗ ਕੀਤੀ ਗਈ ਹੈ ਕਿ ਜਿਹੜੇ ਐਗਰੀਕਲਚਰ ਨਾਲ ਸੰਬੰਧਿਤ ਜਿਹੜੀਆਂ ਵੀ ਚੀਜ਼ਾਂ ਹੈਗੀਆਂ ਉਹ ਰੋਡਾਂ ਦੇ ਉੱਤੇ ਚੱਲਣੀਆਂ ਨਹੀਂ ਚਾਹੀਦੀਆਂ, ਕਿਉਂਕਿ ਜਿਹਦੇ ਨਾਲ ਹਾਦਸੇ ਜਿਹੜੇ ਵਾਪਰਦੇ ਆ। ਜੇਕਰ ਪਾਪੂਲਰ ਜੇ ਠੇਕੇਦਾਰ ਵੱਲੋਂ ਕਿਤੇ ਲਿਜਾਣਾ ਹੀ ਸੀਗਾ ਤਾਂ ਉਹਨੂੰ ਟਰੱਕ ਦੇ ਵਿੱਚ ਜਾਂ ਵੱਡੇ ਟਰਾਲੇ ਦੇ ਵਿੱਚ ਲਿਜਾਇਆ ਜਾ ਸਕਦਾ ਸੀ, ਜੋ ਕਮਰਸ਼ੀਅਲ ਲਈ ਯੂਜ਼ ਹੁੰਦੀਆਂ ਨੇ ਚੀਜ਼ਾਂ। ਪਰ ਲੇਕਿਨ ਜਿਹੜੀਆਂ ਇਸ ਤਰ੍ਹਾਂ ਦੇ ਹਾਦਸੇ ਇਸ ਤੋਂ ਪਹਿਲਾਂ ਵੀ ਕਈ ਵਾਪਰ ਚੁੱਕੇ ਨੇ, ਪਰ ਜਦੋਂ ਉਹ ਸਾਡੇ ਸਾਹਮਣੇ ਇੱਕ ਵੀਡੀਓ ਸਾਹਮਣੇ ਆਈ ਹੈ ਸਾਡੇ, ਜਦੋਂ ਜਿਹੜਾ ਲੜਕਾ ਜਿਹੜਾ ਪੂਰਾ ਹੋਇਆ ਹੈ, ਜਿਹਦੀ ਮੌਤ ਹੋਈ ਹੈ, ਉਸਦੇ ਫਾਦਰ ਸਾਹਿਬ ਵੱਲੋਂ ਇੱਕ ਵੀਡੀਓ ਆਪਣੇ ਆਪ ਖੁਦ ਜਾ ਕੇ ਉਸ ਜਗ੍ਹਾ ਦੇ ਉੱਤੇ ਬਣਾ ਕੇ ਜਾਰੀ ਕੀਤੀ ਹੈ ਤੇ ਉਹ ਵੀਡੀਓ ਵੀ ਆਪਾਂ ਤੁਹਾਨੂੰ ਸੁਣਾਵਾਂਗੇ। ਪਰ ਲੇਕਿਨ ਇਸ ਸੰਬੰਧ ਦੇ ਵਿੱਚ ਅਸੀਂ ਆਰਟੀਓ ਦੇ ਸਾਹਿਬ ਨਾਲ ਵੀ ਗੱਲਬਾਤ ਕੀਤੀ ਹੈ, ਜਿਨ੍ਹਾਂ ਤੋਂ ਅਸੀਂ ਪੁੱਛਿਆ ਕਿ ਕਿਆ ਕੋਈ ਕਮਰਸ਼ੀਅਲ ਯੂਜ਼ਿੰਗ ਲਈ ਕੋਈ ਟਰੈਕਟਰ ਦੀ ਆਰਸੀ ਬਣਦੀ ਹੈ ਜਾਂ ਨਹੀਂ ਬਣਦੀ ਹੈ। ਬਿਲਕੁਲ ਜੀ, ਇਸ ਤਰ੍ਹਾਂ ਦੀ ਕੋਈ ਆਰਸੀ ਨਹੀਂ ਜਾਰੀ ਹੁੰਦੀ ਸਰਕਾਰ ਵੱਲੋਂ। ਉਸ ਜਿਹੜੇ ਟਰੈਕਟਰ ਹੈ ਉਹਦਾ ਟੈਕਸ ਜਿਹੜਾ ਫ੍ਰੀ ਹੁੰਦਾ ਹੈ, ਕਿਉਂਕਿ ਉਸ ਉਹ ਕਿਸਾਨੀ ਲਈ ਵਰਤਿਆ ਜਾਂਦਾ ਹੈ। ਪਰ ਲੇਕਿਨ ਅੱਜ ਬਹੁਤ ਸਾਰੇ ਲੋਕ ਇਸ ਨੂੰ ਆਪਣਾ ਕਿੱਤਾ ਬਣਾ ਕੇ ਵਰਤੇ ਵਰਤਦੇ ਨੇ, ਜਿਹੜਾ ਕਿ ਬਿਲਕੁਲ ਗਲਤ ਹੈ। ਤੇ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਟਰੈਕਟਰ ਇਸ ਤਰ੍ਹਾਂ ਜਿਹੜੇ ਯੂਜ਼ ਹੋ ਰਹੇ ਨੇ, ਸੜਕਾਂ ਦੇ ਉੱਤੇ ਚੱਲ ਰਹੇ ਨੇ, ਕੰਮ ਕਰ ਰਹੇ ਨੇ, ਢੋ ਢਵਾਈ ਕਰ ਰਹੇ ਨੇ, ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ। ਸਿਰਫ ਟਰੈਕਟਰ ਜਿਹੜਾ ਖੇਤਾਂ ਦੇ ਵਿੱਚ ਚੱਲਣਾ ਚਾਹੀਦਾ, ਖੇਤਾਂ ਦੇ ਵਿੱਚ ਹੀ ਕੰਮ ਕਰਨਾ ਚਾਹੀਦਾ, ਖੇਤਾਂ ਤੋਂ ਬਾਅਦ ਇਸ ਨੂੰ ਘਰੇ ਖੜਾ ਦੇਣਾ ਚਾਹੀਦਾ, ਨਾ ਕਿ ਇਸ ਨੂੰ ਕਿਸੇ ਵੀ ਤਰ੍ਹਾਂ ਦੇ ਕਮਰਸ਼ੀਅਲ ਤੌਰ ਤੇ ਯੂਜ਼ ਨਹੀਂ ਕਰਨਾ ਚਾਹੀਦਾ। ਜਿਸ ਸੰਬੰਧ ਦੇ ਵਿੱਚ ਅੱਜ ਅਸੀਂ ਜਿਹੜੀ ਵੀਡੀਓ ਹੈ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਆਓ ਦੇਖੋ, ਪਹਿਲਾਂ ਵੀਡੀਓ ਦੇਖੋ।
ਦੋਸਤੋ, ਹਾਲ ਤਾਂ ਮੇਰਾ ਬਹੁਤ ਖਰਾਬ ਹੈ। ਮੈਂ ਤੁਹਾਡਾ ਸੰਜੀਵ ਲੋਟੀਆ। ਆਹ ਜਿਹੜੀ ਗੱਡੀ ਹੈ, ਆਹ ਦੇਖੋ ਤੁਸੀਂ ਕਿੰਨੀ ਇਹਨੇ ਇਸ ਬੰਦੇ ਨੇ ਗਲਤ ਲੋਡ ਕੀਤੀ ਵੀ। ਉੱਪਰ ਤੇ ਇਹਨੇ ਔਨ ਰੋਡ ਤੇ ਬ੍ਰੇਕ ਲਗਾ ਦਿੱਤੀ। ਸਾਡਾ ਨੌਜਵਾਨ ਮੁੰਡੇ ਇਹਨੇ ਦੋ ਲੈ ਲਏ। ਸਾਡਾ ਸਾਡਾ ਇਹਨੇ ਉਜਾੜ ਕੇ ਰੱਖ ਦਿੱਤਾ ਇਸ ਬੰਦੇ ਨੇ। ਇਹ ਮੈਨੂੰ ਇਹ ਦੱਸੋ, ਜਿਹੜੇ ਟਰੈਕਟਰ ਟਰਾਲੀ ਹੈ, ਇਹ ਔਜ਼ਾਰ ਹੈ, ਇਹ ਖੇਤਾਂ ਵਾਲੇ ਔਜ਼ਾਰ ਹੈ, ਇਹਨਾਂ ਨੂੰ ਕਿਸ ਲਈ ਕੰਮ ਲਈ ਯੂਜ਼ ਕਰ ਰਹੇ ਹੈ? ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਕਿਉਂ ਕਿਉਂ ਖੁੱਲ੍ਹ ਦਿੱਤੀ ਵੀ ਇੰਨੀ ਲੋਕਾਂ ਨੂੰ? ਲੋਕਾਂ ਦੇ ਘਰਾਂ ਦੇ ਘਰ ਬਰਬਾਦ ਹੋ ਰਹੇ, ਰੋਜ਼ ਨ ਜਾਣੇ ਕਿੰਨੇ ਹੀ ਐਕਸੀਡੈਂਟ ਹੋ ਰਹੇ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਬੰਦ ਕਰੋ, ਬੰਦ ਕਰਾਓ। ਮੁੱਖ ਮੰਤਰੀ ਸਾਹਿਬ ਤੱਕ ਮੇਰੀ ਵੀਡੀਓ ਪਹੁੰਚਾ ਦਿਓ। ਡੇਢ ਘੰਟੇ ਐਂਬੂਲੈਂਸ ਨਹੀਂ ਆਈ। ਇੱਥੋਂ ਸਿਰਫ ਛੇ ਕਿਲੋਮੀਟਰ ਦੇ ਐਕਸੀਡੈਂਟ ਹੋਇਆ ਤੇ ਸੌ ਨੰਬਰ ਤੇ ਫੋਨ ਕਰ ਕਰਕੇ ਬੱਸ ਹੋ ਗਈ ਤੇ ਪੁਲਿਸ ਪੁਲਿਸ ਵੀ ਨਹੀਂ ਆਈ। ਤੇ ਜਦੋਂ ਇਹਨਾਂ ਨੂੰ ਹੁਣ ਪੁੱਛਿਆ ਤਾਂ ਕਹਿੰਦੇ ਸਾਡੀ ਤਾਂ ਡਿਊਟੀ ਲੱਗੀ ਵੀ ਤੀ ਇਲੈਕਸ਼ਨਾਂ ਦੇ ਵਿੱਚ। ਲੋਕਾਂ ਦੇ ਲੋਕ ਮੁੰਡੇ ਮਰਦੇ ਮਰ ਜਾਣ, ਤੁਹਾਨੂੰ ਸਰਕਾਰਾਂ ਨੂੰ ਕਿਆ ਫਰਕ ਪੈਂਦਾ? ਮੁੱਖ ਮੰਤਰੀ ਸਾਹਿਬ, ਅਗਰ ਤੁਸੀਂ ਸੱਚੀ ਹੀ ਪੰਜਾਬ ਨੂੰ ਪਿਆਰ ਕਰਦੇ ਆ ਤਾਂ ਤੁਸੀਂ ਸਾਨੂੰ ਇਨਸਾਫ ਦਿਵਾਓ, ਇਨਸਾਫ ਦਿਵਾਓ। ਤੁਹਾਡਾ ਸੰਜੀਵ ਲੋਧੀ।
ਜੀ ਹਾਂ, ਤੁਸੀਂ ਵੀਡੀਓ ਦੇਖੀ ਹੈ ਤੇ ਬਾਪ ਦਾ ਦਰਦ ਵੀ ਸੁਣਿਆ ਹੋਵੇ। ਹੁਣ ਤੁਸੀਂ ਖੁਦ ਆਪ ਖੁਦ ਅੰਦਾਜ਼ਾ ਲਗਾ ਕੇ ਆਪਣੇ ਆਪਣੇ ਕਮੈਂਟ ਦੇ ਰਾਹੀਂ ਸਾਨੂੰ ਸਰਕਾਰ ਨੂੰ ਬਿਲਕੁਲ ਦ- ਦੱਸ ਸਕਦੇ ਹੈ ਕਿ ਆਖਿਰ ਗਲਤੀ ਕਿਹਦੀ ਸੀਗੀ, ਕਾਰ ਵਾਲੇ ਦੀ ਗਲਤੀ ਸੀਗੀ ਜਾਂ ਟਰੈਕਟਰ ਵਾਲੇ ਦੀ ਗਲਤੀ ਸੀਗੀ, ਜਿਨ੍ਹਾਂ ਨੇ ਐਡੇ ਵੱਡੇ ਲੱਕੜ ਦੇ ਜਿਹੜੇ ਅਹ ਜਿਹੜੇ ਪਾਪੂਲਰ ਜਿਹੜਾ ਬਹੁਤ ਲੰਬਾ ਟਰਾਲੀ ਤੋਂ ਬਾਹਰ ਪਾਇਆ ਹੋਇਆ ਸੀ। ਇਹ ਬਿਲਕੁਲ ਤੁਸੀਂ ਆਪਣੇ ਕਮੈਂਟ ਦੇ ਰਾਹੀਂ ਦੱਸੋ।